ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੌਸਮ ਵੀ ਠੰਡਾ ਹੈ, ਹਵਾ ਚੱਲਦੀ ਏ ਠੰਡੀ ਠੰਡੀ, ਮੀਂਹ ਪਿਆ ਲੱਗਦਾ ਕਿਤੇ। ਤੇ ਅੱਜ ਪਾਉਣ ਲੱਗੇ ਆ ਰੇਹ। ਲਾਈਟ ਵੀ ਵਧੀਆ ਚੱਲੀ ਜਾਂਦੀ ਹੁਣ ਤੇ। ਨੱਕੇ ਸਾਡੇ ਪੂਰੇ ਕਾਮਯਾਬ ਨੇ ਜਿਹੜੇ ਬਣਾਏ ਨੇ, ਕਹੀ ਚੁੱਕਣ ਦੀ ਲੋੜ ਨਹੀਂ ਪੈਂਦੀ। ਪਾਣੀ ਪੈਪ ਖੋਲ੍ਹੋ, ਚੱਲ ਮੇਰਾ ਭਾਈ। ਆ ਵੀ ਐਨ ਬਰਾਬਰ ਪਾਣੀ ਚੱਲਦਾ ਦੋਵਾਂ ਕਿੱਲਿਆਂ 'ਚ। ਵਿੱਚ ਉਹ ਥੈਲੇ ਨੂੰ ਵਿੱਚ ਕਰਨਾ ਨਾ ਨਾ ਹਾਂਜੀ।
ਇਹਨੂੰ?
ਐਵੇਂ ਥੱਲੇ ਪਾ ਲਾ। ਇੱਕ ਬੰਦਾ ਹੀ ਪਾ ਲੈਂਦਾ ਹੁੰਦਾ ਹੈ ਥੈਲੇ। ਮੈਂ ਹੁੰਦੇ ਆਵਾਜ਼ ਵੀ ਨਹੀਂ ਆਉਂਦੀ ਹੈਗੀ ਕਿੱਥੇ ਬੈਠੇ ਨੇ।
ਇੱਧਰ ਲੱਗਾ, ਉੱਧਰ।
ਇੱਧਰ।
ਰੱਬ ਕਹਿੰਦਾ ਨਾ ਵਿੱਚ ਇੱਧਰ।
ਲਓ ਜੀ, ਨਿਬੜ ਗਿਆ ਸਾਡਾ। ਪੌਣੇ ਘੰਟੇ ਵੱਜ ਗਏ 2 ਕਿੱਲਿਆਂ 'ਚ, ਦੋ ਥੈਲੇ, ਦੋ ਦੋ ਹੀ ਹੁੰਦੇ ਨੇ। ਨਿਬੜ ਗਿਆ ਨਾ ਛੇਤੀ, ਵੇਖ ਲੈ, ਪੌਣਾ ਘੰਟਾ ਲੱਗਾ। ਐਨ ਲੰਘ ਜਾ ਵਿੱਚ ਨੂੰ ਸਿੱਧਾ, ਖੰਬੇ ਦੀ ਸੇਧ ਨੂੰ, ਹਾਂ ਟੇਢਾ ਜਿਹਾ ਲੰਘ ਜਾ, ਮਾਰ ਦੇ ਸਾਰਾ ਹੀ, ਮੁੱਠੀ ਭਰ ਕੇ ਮਾਰ। ਚਲ ਅੱਜ ਮੌਸਮ ਵੀ ਠੀਕ ਸੀ, ਮੀਂਹ ਆਏਗਾ, ਇਸ ਕਰਕੇ ਮੋਟਰ ਕਰਤੀ ਹੈ ਬੰਦ, ਪਾਣੀ ਵਾਧੂ ਹੋ ਗਿਆ। ਉਂਝ ਵੀ 2 ਕੁ ਘੰਟੇ ਚਲਾਈ ਦੀ ਮੋਟਰ ਹੁਣ 2 ਕਿੱਲਿਆਂ 'ਚ, ਪਾਣੀ ਵਾਧੂ ਹੈ, ਲਾਈਟ ਵਧੀਆ ਚਲੀ ਜਾਂਦੀ ਹੈ। ਬਸ ਇੱਧਰ ਰਹਿ ਗਈ ਲਾਉਣ ਵਾਲੀ 2-3 ਕਿੱਲੇ, ਲਾ ਦਿਆਂਗੇ ਅਗਲੇ ਹਫਤੇ ਮੀਂਹ ਪੈਣ ਤੋਂ ਬਾਅਦ। ਹਾਈਬ੍ਰਿਡ ਬੀਜ ਬੀਜਾਂਗੇ ਇੱਧਰ 1401 ਵਾਲਾ, ਇੱਕ 1692। ਇੱਧਰ ਸਿੱਧੀ ਬਿਜਾਈ ਕੀਤੀ ਗੁਆਂਢੀਆਂ ਨੇ, ਇਹ ਆਏ ਸਾਲ ਹੀ ਬੀਜਦੇ ਨੇ ਐਵੇਂ, ਤੇ ਵਧੀਆ ਏ, ਝਾੜ ਆਂਦੇ ਨੇ ਵਧੀਆ ਨਿਕਲਦਾ। ਤੇ ਕਬਾੜ ਵਾਲੀ ਦਾ ਖਰਚਾ ਜ਼ਰੂਰ ਆਉਂਦਾ। ਕਬਾੜ ਦੀ ਦਵਾਈ ਮਾਰਦੇ ਨੇ ਜਿਹੜੀ ਉਹ ਕਣਕ ਨੂੰ ਮਾਰੀ ਦੀ ਏ 72 ਘੰਟਿਆਂ ਵਾਲੀ, ਬੀਜ ਕੇ ਛੱਟਾ ਦੇ ਕੇ ਨਾ ਫਿਰ ਦਵਾਈ ਦੀ ਕਰ ਦਿੰਦੇ ਨੇ ਸਪਰੇਅ, ਤੇ ਰੇਹ ਵੀ ਘੱਟ ਪੈਂਦਾ ਇਹਨਾਂ ਦੇ ਕਹਿਣ ਦੇ ਮੁਤਾਬਕ ਏ। ਬਾਕੀ ਆਪਾਂ ਅਗਲੇ ਸਾਲ ਐਕਸਪੀਰੀਅੰਸ ਕਰਕੇ ਵੇਖਾਂਗੇ ਅੱਧੇ ਕੁ ਕਿੱਲੇ ਦਾ। ਐਤਕੀ ਪਹਿਲੀ ਵਾਰੀ ਲਾਈ ਹੈ ਮੁੰਜੀ, ਪਹਿਲੀ ਵਾਰੀ ਕਣਕ ਲਾਈ ਸੀ, ਤੇ ਹੌਲੀ ਹੌਲੀ ਕਰਾਂਗੇ ਐਕਸਪੀਰੀਅੰਸ। ਕਣਕ ਦਾ ਝਾੜ ਵਧੀਆ ਰਿਹਾ ਆਪਣਾ, ਮੁੰਜੀ ਦਾ ਦੇਖਦੇ ਹਾਂ। ਤੇ ਆ ਇੱਥੇ ਦੂਜੀ ਵਾਰੀ ਬੀਜੀ ਹੈ ਬੰਦੇ ਨੇ, ਪਹਿਲੀ ਵਾਰੀ ਕੇਰੀ ਉੱਗੀ ਨਹੀਂ, ਸੁਹਾਗਾ ਮਾਰਤਾ ਕੇਰ ਕੇ, ਛੱਟਾ ਦੇ ਕੇ ਉੱਤੋਂ ਮਾਰਤਾ ਸੁਹਾਗਾ, ਤੇ ਇੱਧਰ ਮਾਰਿਆ ਨਹੀਂ ਸੀ, ਤੇ ਇਸ ਕਰਕੇ ਫਿਰ ਉੱਗੀ ਨਹੀਂ ਸੀ। ਫਿਰ ਦੁਬਾਰੇ ਇਹਨਾਂ ਨੇ ਛੱਟਾ ਦਿੱਤਾ, ਤੇ ਹੁਣ ਉੱਦਣ ਮਿਲਿਆ ਸੀ, ਤੇ ਇੱਧਰਾਂ ਦਾ ਹੀ ਰੇਹ ਪੈ ਗਿਆ ਜ਼ਿਆਦੇ, ਇਸ ਕਰਕੇ ਆਂਦਾ ਘੱਟ ਉੱਗੀ ਹੈ। ਕਿੱਲੇ 'ਚ 30 ਕੁ ਕਿੱਲੋ ਆਂਦਾ ਰੇਹ ਮਾਰਨੇ ਅਸੀਂ, ਤੇ ਇੱਧਰਾਂ ਦਾ 35-40 ਕਿਲੋ ਪੈ ਗਿਆ ਉੱਦਣ। ਜਾਂਦਾ ਮੀਂਹ ਮੂੰਹ ਪੈ ਗਿਆ ਤੇ ਉੱਗ ਪਏਗੀ ਵਧੀਆ, ਵੈਸੇ ਘੱਟ ਉੱਗੀ ਹੈ ਇੱਧਰਲੀ ਸਾਈਡ, ਉਹ ਪਰਾਂ ਵਧੀਆ ਉੱਗ ਗਈ। ਝਾੜ ਆਂਦੇ ਨੇ ਵਧੀਆ, 80 ਵੀ ਹੈ, 80 ਪਤਾ ਨਹੀਂ ਆਂਦਾ ਸੀ, ਪਤਾ ਨਹੀਂ 81 ਆਂਦਾ ਸੀ। ਚੱਲ ਵੀ ਹੋ ਗਿਆ ਸਾਡਾ ਤੇ ਨਿਬੜ ਗਿਆ ਕੰਮ। ਤੇ ਇੱਕ ਮਾਰਨੀ ਹੈ ਖਲ ਸਰ੍ਹੋਂ ਦੀ, ਸਰ੍ਹੋਂ ਦੀ ਖਲ ਮਾਰਾਂਗੇ ਅਗਲੇ ਹਫਤੇ। ਉਹਨੇ ਵਧੀਆ ਰਿਜ਼ਲਟ, 20 ਕਿਲੋ ਕਿੱਲੇ 'ਚ ਪਾਓ ਤੇ ਉਹ ਅਗਲੇ ਹਫਤੇ ਮਾਰਾਂਗੇ। ਮੀਂਹ ਪੈ ਗਿਆ ਜਦੋਂ ਬੂਟਾ ਆਂਦੇ ਨੇ ਵਧੀਆ ਫਟਾਰਾ ਕਰਦਾ ਉਹਦੇ ਨਾਲ, ਮੈਗਨੀਸ਼ੀਅਮ ਵਗੈਰਾ ਪੋਟਾਸੀਅਮ ਸਾਰਾ ਕੁਛ ਹੁੰਦਾ ਖਲ 'ਚ। ਚੱਕੀ ਤੋਂ ਲਿਆ ਕੇ ਮਾਰਾਂਗੇ, ਬਾਜ਼ਾਰ ਵਾਲੀ ਨਹੀਂ ਲਿਆਉਣੀ। ਚੱਕੀ ਦੇ ਸਾਡੇ ਕੱਢਦੇ ਨੇ ਤੇਲ ਲੌਛੀ ਸਰ੍ਹੋਂ ਦਾ, ਉਹ ਤੋਂ ਲੈ ਆਵਾਂਗੇ ਖਲ। ਨੱਕਾ ਸਾਡਾ ਪੂਰਾ ਕਾਮਯਾਬ ਹੈ ਬਾਈ, ਲੋੜ ਨਹੀਂ ਪੈਂਦੀ ਕਹੀ ਦੀ ਹੈ ਨਾ। ਨੱਕੇ ਦੇ ਆਇਆ ਨਜ਼ਾਰਾ ਕਿ ਨਹੀਂ? ਨਹੀਂ ਤਾਂ ਇੱਧਰ ਨੂੰ ਪੁੱਟ ਮਿੱਟੀ, ਉੱਧਰ ਨੂੰ ਪੁੱਟ, ਨੱਕਾ ਲਾ ਓਏ, ਕਦੀ ਨੱਕਾ ਟੁੱਟ ਗਿਆ ਹੀ। ਐਂ ਚੱਲਦਾ ਰਹਿੰਦਾ ਪਾਣੀ ਵਧੀਆ, ਖੁੱਲ੍ਹੇ ਹੀ ਰਹਿੰਦੇ ਨੇ ਪੈਪ, ਢੱਕਣ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਬਰਾਬਰ ਐਨ ਮੋਟਰ ਕਰਾ ਮਰਾਇਆ ਸੀ, ਪੈਲੀ ਐਨ ਬਰਾਬਰ ਹੋ ਗਈ ਸਾਰੀ। 2 ਕਿੱਲਿਆਂ ਨੂੰ ਇਕੱਠੇ ਹੀ ਜਾਂਦਾ ਪਾਣੀ ਇੱਥੇ। ਬਸ ਉਹ ਜਿਹੜਾ ਰਹਿ ਗਿਆ ਨਾ ਉਹ ਥੋੜ੍ਹਾ ਜਿਹਾ, ਕੋਈ ਗੱਲ ਨਹੀਂ। ਕਿੱਧਰ? ਨਹੀਂ ਨਹੀਂ, ਉਹਦੇ ਨਾਲ ਸਰ੍ਹੋਂ ਦੀ ਖਲ ਲਿਆ ਕੇ ਅਗਲੇ ਹਫਤੇ 20 ਕਿਲੋ ਕਿੱਲੇ 'ਚ ਮਾਰਨੀ ਹੈ। 40 ਕਿਲੋ ਲਿਆਵਾਂਗੇ ਸਰ੍ਹੋਂ ਦੀ ਖਲ, ਉਹ ਮਾਰਾਂਗੇ, ਉਹ 'ਚ ਰਲਾ ਲਾਂਗੇ ਜਿਹੜਾ ਬਚਿਆ ਥੋੜ੍ਹਾ ਜਿਹਾ, 2-3 ਕਿਲੋ ਹੀ ਹੈ ਮੈਨੂੰ ਲੱਗਦਾ ਹੈ ਨਾ। ਨਾ 2-3 ਕਿਲੋ ਹੀ ਹੈ, ਥੋੜ੍ਹਾ ਹੀ ਹੈ। ਜਾਂ ਉੱਧਰ ਮਾਰ ਦਿਆਂਗੇ ਸਬਜ਼ੀ ਨੂੰ, ਖਿੱਚ ਲੈ ਰੇੜੀ, ਬਤਾਊਆਂ ਨੂੰ ਮਾਰ ਦਿੰਦੇ ਹਾਂ ਹੈ ਨਾ। ਮੀਂਹ ਪਏਗਾ, ਪਾਣੀ ਜ਼ਿਆਦਾ ਪੈ ਗਿਆ ਮੰਜੀ 'ਚ। ਠੀਕ ਹੈ,
ਠੀਕ ਹੈ, ਦੜਕਾ ਵੀ ਹੈ ਜੀ ਪੂਰੇ ਫੁੱਲ।
ਮੀਂਹ ਵੀ ਆ ਗਿਆ, ਵਧੀਆ ਚੱਲ ਰਿਹਾ ਕਿਣਮਿਣ।
ਭਰ ਕੇ ਪੈ ਰਿਹਾ ਮੀਂਹ ਪੂਰਾ। ਰੇਹ ਵੀ ਮਾਰਤਾ ਹੈ ਤੇ ਪਾਣੀ ਵੀ ਵਾਹਵਾ ਮੁੰਜੀ 'ਚ। ਦੇਖਦੇ ਹਾਂ ਕੀ ਬਣਦਾ। ਇੰਨੇ ਕੁ ਦਾ ਤੇ ਖੈਰ ਸਲਾਈਏ, ਜ਼ਿਆਦੇ ਪੈ ਗਿਆ ਤੇ ਫਿਰ ਪੂਰਾ ਤੋੜਨਾ ਪੈਣਾ ਨੱਕਾ। ਕਿਵੇਂ ਝੂਮਦੇ ਨੇ ਦਰਖਤ। ਆ ਬੋਹੜ ਸਾਡਾ, ਅੰਬ, ਤਰਾੜੂ, ਕਿੰਨੂ। ਵਧੀਆ ਮੌਸਮ ਬਣ ਗਿਆ।